Waheguru g ਕੀ ਫਤਿਹ। Waheguru ji, Waheguru ji. ਲਵਾਓ ਹਾਜ਼ਰੀ ਤੁਸੀਂ ਵੀ। ਵਾਹਿਗੁਰੂ, Waheguru ji, Waheguru. ਵਾਹ। ਗੇਟ ਸੇ ਖੋਲ ਮਾੜਾ ਜਿਹਾ। ਵਾਹਿਗੁਰੂ, ਵਾਹਿਗੁਰੂ, ਲਵਾਓ ਹਾਜ਼ਰੀ ਸਾਧ ਸੰਗਤ ਜੀ। Waheguru ji ਕਾ ਖਾਲਸਾ। ਪੁੰਨਿਆਂ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਕਰਨੀ, ਹਰ ਭਾਵ ਰੱਖਿਆ ਕਰਨੀ। Waheguru ji ਕੀ ਫਤਿਹ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਲਵਾਓ ਹਾਜ਼ਰੀ। ਆਪਾਂ ਲਾਈਵ ਨਾਨਕਸਰ ਕਲੇਰਾਂ ਜਗਰਾਉਂ ਤੋਂ। ਪੁੰਨਿਆਂ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਰੱਖੜ ਪੁੰਨਿਆ ਅੱਜ, ਰੱਖੜੀ ਦਾ ਤਿਉਹਾਰ ਹੈ ਜੀ। Waheguru ji. Waheguru ji, Waheguru ji.
ਬਾਬਾ ਮੇਰੇ। ਹਲੋ ਬਾਈ। ਹਾਂਜੀ।
ਮੂਵੀਆਂ ਵੀ ਕਾਹਦੀ ਮੂਵੀ?
ਹਾਂਜੀ, ਲਾਈਵ ਆ ਜੀ, ਸੰਗਤ ਨੂੰ ਵਿਖਾ ਰਹੇ ਆ। ਲਾਈਵ ਪ੍ਰੋਗਰਾਮ ਕੀਤਾ ਵਾਹਿਗੁਰੂ। ਜਿਹੜੇ ਘਰੇ ਬੈਠੇ ਉਹ ਵੀ ਦੇਖ ਲੈਣਗੇ, ਉਹ ਵੀ ਦਰਸ਼ਨ ਕਰ ਲੈਣਗੇ ਜੀ। ਜੇ ਤੁਹਾਡੇ ਵੇਖਣਗੇ ਤਾਂ ਉਹ ਵੀ ਕਰ ਲੈਣਗੇ, ਤੁਹਾਡੇ ਵੀ ਆ ਦੇਖੋ। ਆ ਫੜੀ, ਫਿਰ ਇੱਥੇ ਪਾ ਲਾਂਗੇ, ਜੇਬ 'ਚ ਪਾ ਲਾਂਗੇ ਫਿਰ। ਕਰੋ ਦਰਸ਼ਨ ਜੀ ਭੋਰਾ ਸਾਹਿਬ ਦੇ, ਸੱਚਖੰਡ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਹਾਜ਼ਰੀ ਪ੍ਰਵਾਨ ਕਰੇ। ਪੁੰਨਿਆਂ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ, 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 ਵਾਹਿਗੁਰੂ। ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ।
ਇੱਕ ਮਿੰਟ, ਫੋਨ ਦੇ ਦਿਓ। Waheguru g ਕਾ ਖਾਲਸਾ, Waheguru g ਕੀ ਫਤਿਹ।
ਚੱਲ ਮਾਤਾ, ਚੱਕੋ ਚੱਕੋ।
ਆਦਿ ਸੱਚ ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਸੱਚ। ਅਕਾਲ ਅਜੂਨੀ ਸੈਭੰ ਜਪ ਆਦਿ ਸੱਚ, ਹੈ ਭਿ ਸੱਚ, ਸੱਚ।
ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿ ਕਰਤਾ ਪੁਰਖ ਨਿਰਭਉ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਸੱਚ।